ਸਾਥੀਓ ਨਮਸਕਾਰ। ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ। ਕਿ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਦਾਂ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪ੍ਰਤੀ ਅਫਵਾਹ ਫੈਲਾ ਰਹੇ ਆ, ਉਹ ਅਫਵਾਹ ਤੋਂ ਬਚੋ। ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ, ਮੈਂ ਦੱਸਣਾ ਚਾਹੁੰਦਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ, ਨਾ ਕੋਈ ਕਦਮ ਉਠਾ ਰਿਹਾ। ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹੀ ਹਾਂ, ਆਮ ਆਦਮੀ ਪਾਰਟੀ ਦਾ ਹੀ ਵਿਧਾਇਕ ਹਾਂ। ਅੱਜ ਪਾਰਟੀ ਪ੍ਰਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ, ਉਸ ਨੂੰ ਮੈਂ ਪੂਰਾ ਕਰ ਰਿਹਾ। ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਆ, ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ। ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੈਂ ਨਿੱਜੀ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਹਰ ਹਫਤੇ ਦਿੱਲੀ ਆਉਂਦਾ ਆਪਣੇ ਕਾਰੋਬਾਰ ਦੇ ਲਈ, ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ। ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ। ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ, ਉਹਨਾਂ ਨੂੰ ਮੈਂ ਇਹੀ ਕਹਾਂਗਾ, ਕਈ ਲੋਕ ਖਬਰਾਂ ਦੇ ਰਾਹੀਂ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ, ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ, ਪਲੀਜ਼ ਮੇਰੀ ਜ਼ਰੂਰ ਬਾਈਟ ਲਈ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ। ਇਸ ਕਰਕੇ ਕਿ ਇਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ। ਬਾਕੀ ਦੋਸਤੋ, ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਇਸ ਕਰਕੇ ਮੈਂ ਕਿਸੇ ਨੂੰ ਵੀ, ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਜਿਹੜੀ ਆਦਤ ਆ, ਉਹ ਲੋਕ ਲੈਂਦੇ ਰਹਿੰਦੇ, ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਅਫਵਾਹ ਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਐਸੀ ਕੋਈ ਗੱਲ ਨਹੀਂ ਹੈ। ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ, ਉਹ ਸੇਵਾ ਉੱਦਾਂ ਹੀ ਕਰਦਾ ਰਵਾਂਗਾ। ਤੁਹਾਡੇ ਵਿੱਚ ਹਾਂ। ਜਿਹੜੇ ਲੋਕ ਇਦਾਂ ਦੀ ਅਫਵਾਹ ਫੈਲਾ ਰਹੇ, ਉਹਨਾਂ ਤੋਂ ਬਚੋ ਤੇ ਪਾਰਟੀ ਪ੍ਰਤੀ ਜੋ ਤੁਹਾਡੀ ਜ਼ਿੰਮੇਵਾਰੀ ਲੱਗੀ, ਉਸ ਨੂੰ ਪੂਰਾ ਕਰੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ। ਸਾਥੀਓ ਨਮਸਕਾਰ। ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ। ਕਿ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਦਾਂ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪ੍ਰਤੀ ਅਫਵਾਹ ਫੈਲਾ ਰਹੇ ਆ, ਉਹ ਅਫਵਾਹ ਤੋਂ ਬਚੋ। ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ, ਮੈਂ ਦੱਸਣਾ ਚਾਹੁੰਦਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ, ਨਾ ਕੋਈ ਕਦਮ ਉਠਾ ਰਿਹਾ। ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹੀ ਹਾਂ, ਆਮ ਆਦਮੀ ਪਾਰਟੀ ਦਾ ਹੀ ਵਿਧਾਇਕ ਹਾਂ। ਅੱਜ ਪਾਰਟੀ ਪ੍ਰਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ, ਉਸ ਨੂੰ ਮੈਂ ਪੂਰਾ ਕਰ ਰਿਹਾ। ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਆ, ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ। ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੈਂ ਨਿੱਜੀ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਹਰ ਹਫਤੇ ਦਿੱਲੀ ਆਉਂਦਾ ਆਪਣੇ ਕਾਰੋਬਾਰ ਦੇ ਲਈ, ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ। ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ। ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ, ਉਹਨਾਂ ਨੂੰ ਮੈਂ ਇਹੀ ਕਹਾਂਗਾ, ਕਈ ਲੋਕ ਖਬਰਾਂ ਦੇ ਰਾਹੀਂ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ, ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ, ਪਲੀਜ਼ ਮੇਰੀ ਜ਼ਰੂਰ ਬਾਈਟ ਲਈ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ। ਇਸ ਕਰਕੇ ਕਿ ਇਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ। ਬਾਕੀ ਦੋਸਤੋ, ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਇਸ ਕਰਕੇ ਮੈਂ ਕਿਸੇ ਨੂੰ ਵੀ, ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਜਿਹੜੀ ਆਦਤ ਆ, ਉਹ ਲੋਕ ਲੈਂਦੇ ਰਹਿੰਦੇ, ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਅਫਵਾਹ ਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਐਸੀ ਕੋਈ ਗੱਲ ਨਹੀਂ ਹੈ। ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ, ਉਹ ਸੇਵਾ ਉੱਦਾਂ ਹੀ ਕਰਦਾ ਰਵਾਂਗਾ। ਤੁਹਾਡੇ ਵਿੱਚ ਹਾਂ। ਜਿਹੜੇ ਲੋਕ ਇਦਾਂ ਦੀ ਅਫਵਾਹ ਫੈਲਾ ਰਹੇ, ਉਹਨਾਂ ਤੋਂ ਬਚੋ ਤੇ ਪਾਰਟੀ ਪ੍ਰਤੀ ਜੋ ਤੁਹਾਡੀ ਜ਼ਿੰਮੇਵਾਰੀ ਲੱਗੀ, ਉਸ ਨੂੰ ਪੂਰਾ ਕਰੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ।